ਜਿਹੜੀ ਸਰਕਾਰ ਲੋਕਾਂ ਨੇ ਚੁਣੀ ਹੈ, ਕੰਮ ਤਾਂ ਸਰਕਾਰ ਨੇ ਕਰਨਾ, ਓਪੋਜੀਸ਼ਨ ਤਾਂ ਜਾ ਕੇ ਕਰ ਨਹੀਂ ਸਕਦਾ। ਅਸੀਂ ਲੋਕਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਬਈ ਇਹ ਨਿਕੰਮੀ ਤੇ ਨੌਸਿੱਖੀਆਂ ਦੀ ਸਰਕਾਰ ਆਪਾਂ ਚੁਣ ਲਈ ਹੈ। ਕਿਸੇ ਵੀ ਹੋਰ ਨਾ ਕਾਂਗਰਸ ਦੇ ਸੂਬੇ ਨੇ ਕਿਸੇ ਭੇਜੀ ਹੈ ਜਾਂ ਇਹਨਾਂ ਦੇ ਕੋਈ ਭਾਈਵਾਲ ਹੈ ਨਾ, ਉਹਨਾਂ ਨੇ ਅੱਜ ਤੱਕ ਪੰਜਾਬ ਦੇ ਰਾਹਤ ਪੈਕੇਜ ਕੋਈ ਨਹੀਂ ਭੇਜਿਆ।
ਸਰ, ਕੀ ਲੱਗਦਾ ਜਿਨ੍ਹਾਂ ਦੇ ਫਸਲਾਂ ਤਬਾਹ ਹੋ ਗਈਆਂ ਉਹਨਾਂ ਨੂੰ ਮੁਆਵਜ਼ਾ ਮਿਲੂਗਾ?
ਬਿਲਕੁਲ ਮਿਲੂਗਾ ਜੀ ਮੁਆਵਜ਼ਾ, ਮਿਲ ਮੁਆਵਜ਼ਾ ਦਵਾ ਕੇ ਹਟਾਂਗੇ ਜੀ।
ਲੋਕਾਂ ਨੂੰ ਵੀ ਜਿਹੜਾ ਤੁਸੀਂ ਇਹਨਾਂ ਨੂੰ ਸਾਡੀ ਮਦਦ ਕਰਨੀ ਚਾਹੁੰਦੇ ਹੋ, ਜਿਹੜਾ ਤੁਸੀਂ ਸਾਨੂੰ ਫੰਡ ਦੇਣਾ ਚਾਹੁੰਦੇ ਹੋ, ਇਹ ਸਾਨੂੰ ਸਾਡੀ ਬੇਨਤੀ ਹੈ ਕਿ ਫੰਡ ਸਿੱਧਾ ਸਾਡੇ ਖਾਤੇ 'ਚ ਡਾਇਰੈਕਟ ਸਾਡੇ ਖਾਤੇ 'ਚ ਆਵੇ। ਸਾਨੂੰ ਪੰਜਾਬ ਸਰਕਾਰ ਦੇ ਉੱਪਰ ਭਰੋਸਾ ਨਹੀਂ ਹੈ। ਸਰਕਾਰੀ ਮੁਲਾਜ਼ਮ ਨੇ, ਤੁਸੀਂ ਵੀ ਬਹੁਤ ਲੋਕਾਂ ਦੇ ਕੰਟੈਕਟ ਦੇ ਵਿੱਚ ਰਹਿੰਦੇ ਹੋ, ਬੜੀ ਮੁਸ਼ਕਲ ਨਾਲ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ। ਲੋਕਾਂ ਨੂੰ ਜੋ ਉਮੀਦ ਹੈ ਉਹ ਭਾਰਤੀ ਜਨਤਾ ਪਾਰਟੀ ਤੋਂ ਉਮੀਦ ਹੈ ਔਰ ਕੇਂਦਰ ਦੀ ਸਰਕਾਰ ਤੋਂ ਉਮੀਦ ਹੈ ਵੀ ਉਹੀ ਸਾਡੀ ਕੋਈ ਮਦਦ ਕਰ ਸਕਦੇ ਨੇ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੀ ਕੋਈ ਮਦਦ ਨਹੀਂ ਕਰ ਸਕਦੀ।
ਸੀਗੇ ਬੂਟੀਆਂ ਆਈਆਂ, ਉਹ ਕਿਉਂ ਨਹੀਂ ਸਾਫ਼ ਹੋਏ? ਉੱਥੇ ਕਿਉਂ ਆਪੋਜੀਸ਼ਨ ਚੁੱਪ ਰਹੀ?
ਵਿਧਾਨ ਸਭਾ ਦੇ ਵਿੱਚ ਜਦੋਂ ਸੈਸ਼ਨ ਹੁੰਦਾ ਹੈ ਤਾਂ ਉੱਥੇ ਜਦੋਂ ਓਪੋਜੀਸ਼ਨ ਪਾਰਟੀ ਨੂੰ ਬੋਲਣ ਦਾ ਹੀ ਮੌਕਾ ਨਹੀਂ ਦਿੰਦੇ। ਸਾਡੇ ਅਸ਼ਵਨੀ ਸ਼ਰਮਾ ਜੀ, ਇਹ ਦੋ ਐਮ ਐਲ ਏ ਭਾਰਤੀ ਜਨਤਾ ਪਾਰਟੀ ਦੇ ਹੈ।
ਨਹੀਂ, ਉਹ ਛੱਡੋ ਜੀ, ਵਿਧਾਨ ਸਭਾ ਵਿਧਾਨ ਸਭਾ ਛੱਡੋ, ਜਨਤਾ ਦੇ ਵਿੱਚ ਤਾਂ ਆ ਕੇ ਦੇਖਣਾ ਚਾਹੀਦਾ ਸੀ।
ਜਦੋਂ ਵੀ ਨਹੀਂ ਜਨਤਾ ਦੇ ਵਿੱਚ ਵੀ ਰੌਲਾ ਪਾਉਂਦੇ ਸੀ ਅਸੀਂ, ਮਾਈਨਿੰਗ ਦੀ ਜਿਹੜੀ ਗੱਲ ਹੋ ਰਹੀ ਸੀਗੀ ਉਹਦਾ ਵੀ ਚੱਕਦੇ ਸੀਗੇ। ਤੇ ਪਰ ਜਦੋਂ ਹੁਣ ਜਿਹੜੀ ਸਰਕਾਰ ਲੋਕਾਂ ਨੇ ਚੁਣੀ ਹੈ, ਕੰਮ ਤਾਂ ਸਰਕਾਰ ਨੇ ਕਰਨਾ, ਓਪੋਜੀਸ਼ਨ ਤਾਂ ਜਾ ਕੇ ਕਰ ਨਹੀਂ ਸਕਦਾ। ਸਾਡੇ ਕਹਿਣ ਨਾਲ ਨਾ ਡੀਸੀ ਨੇ ਕੰਮ ਕਰਨਾ ਹੈ, ਨਾ ਕਿਸੇ ਮੌਸਮ ਵਿਭਾਗ ਵਾਲੇ ਨੇ ਇਹਨੂੰ ਪਹਿਲਾਂ ਚੇਤਾਵਨੀ ਦਿੱਤੀ, ਉਸ ਤੋਂ ਬਾਅਦ ਵੀ ਇਹਨਾਂ ਨੇ ਕੰਮ ਨਹੀਂ ਕੀਤਾ। ਅਸੀਂ ਲੋਕਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਬਈ ਇਹ ਨਿਕੰਮੀ ਤੇ ਨੌਸਿੱਖੀਆਂ ਦੀ ਸਰਕਾਰ ਆਪਾਂ ਚੁਣ ਲਈ ਹੈ। ਇਹ ਆਫਤ ਜਿਹੜੀ ਆਈ ਹੈ ਇਹਨਾਂ ਕਰਕੇ ਆਈ ਹੈ।
ਸਰ, ਦੁਰਵਰਤੋਂ ਹੋ ਰਹੀ ਜਿਹੜੀ ਕੇਂਦਰ ਸਰਕਾਰ ਐਸਡੀਆਰਐਫ ਦੇ ਤਹਿਤ ਪੈਸਾ ਭੇਜਿਆ, ਉਸ ਪੈਸੇ ਦੀ ਦੁਰਵਰਤੋਂ ਕਰ ਰਹੀ ਪੰਜਾਬ ਸਰਕਾਰ?
ਹਾਂਜੀ, ਦੇਖੋ, ਪੰਜਾਬ ਸਰਕਾਰ ਨੂੰ ਅਸੀਂ ਪੈਸਾ ਜਿਹੜਾ ਕੇਂਦਰ ਸਰਕਾਰ ਨੇ ਦਿੱਤਾ ਹੈ ਉਹਦਾ ਹੁਣ ਤੱਕ ਪੂਰਾ ਰਿਕਾਰਡ ਹੀ ਪੇਸ਼ ਨਹੀਂ ਕੀਤਾ ਕਿ ਕਿੰਨੇ ਪੈਸੇ ਆਪਾਂ ਕਿਹੜੇ ਕਿਹੜੇ ਥਾਂ ਤੇ ਖਰਚੇ ਹੈ। ਇਸੇ ਕਰਕੇ ਕੇਂਦਰ ਵਾਰ-ਵਾਰ ਕਹਿੰਦਾ ਕਿ ਤੁਹਾਨੂੰ ਜੋ ਪੈਸਾ ਤੁਹਾਡੇ ਕੋਲ ਪਹਿਲਾਂ ਆਇਆ ਉਹਦਾ ਪੂਰਾ ਸਾਨੂੰ ਹਿਸਾਬ ਕਿਤਾਬ ਬਣਾ ਕੇ ਦਿਓ, ਕਿੱਥੇ ਕਿੱਥੇ ਖਰਚਾ ਇਹ ਦੱਸਣਾ ਤਾਂ ਬਣਦਾ ਹੈ। ਕਿਤੇ ਇਹ ਨਾ ਹੋਵੇ ਕਿ ਅਸੀਂ ਭੇਜਿਆ ਤਾਂ ਉਹ ਰਾਹਤ ਲੋਕਾਂ ਨੂੰ ਰਾਹਤ ਦੇਣ ਵਾਸਤੇ ਹੈ, ਇਹਨਾਂ ਨੇ ਆਪਣੇ ਲੋਕਾਂ ਨੂੰ ਤਨਖਾਹਾਂ ਦੇਣ ਤੇ ਜਾਂ ਆਪਣੇ ਹੈਲੀਕਾਪਟਰ ਖਰੀਦਣ ਤੇ ਜਾਂ ਆਪਣੇ ਦੂਜੇ ਸਟੇਟ ਦੇ ਇਲੈਕਸ਼ਨਾਂ ਤੇ ਬਣਦਾ ਹੋਊਗਾ। ਪਰ ਮੈਂ ਇੱਕ ਹੋਰ ਵੀ ਦੱਸਣਾ ਚਾਹੁੰਦਾ ਕਿ ਜਿੱਥੇ ਜਿੱਥੇ ਇਹਨਾਂ ਦੀਆਂ, ਜਿੱਥੇ ਹੁਣ ਤਮਿਲਨਾਡੂ ਦੇ ਵਿੱਚ ਸਾਡੇ ਮੁੱਖ ਮੰਤਰੀ ਜੀ ਜਾ ਕੇ ਆਏ, ਜਿੱਥੇ ਜਿੱਥੇ BJP ਦੀ ਸਰਕਾਰ ਆਏ, ਤਕਰੀਬਨ ਪੰਜ ਸਟੇਟਾਂ ਨੇ ਪੰਜ ਪੰਜ ਕਰੋੜ ਰੁਪਈਆ ਇੱਥੇ ਰਾਹਤ ਪੈਕੇਜ ਭੇਜਿਆ। ਗੋਆ ਨੇ ਭੇਜਿਆ ਹੈ, ਹਰਿਆਣੇ ਨੇ ਭੇਜਿਆ ਹੈ, ਇੱਥੇ ਗੁਜਰਾਤ ਨੇ ਭੇਜਿਆ ਹੈ ਤੇ ਰਾਹਤ ਪੈਕੇਜ ਭੇਜ ਨਾਲ ਸਮੱਗਰੀ ਵੀ ਭੇਜੀ ਹੈ।
ਦਿੱਲੀ।
ਕਿਸੇ ਵੀ ਹੋਰ ਨਾ ਕਾਂਗਰਸ ਦੇ ਸੂਬੇ ਨੇ ਕਿਸੇ ਭੇਜੀ ਹੈ ਜਾਂ ਇਹਨਾਂ ਦੇ ਕੋਈ ਭਾਈਵਾਲ ਹੈ ਨਾ, ਉਹਨਾਂ ਨੇ ਅੱਜ ਤੱਕ ਪੰਜਾਬ ਦੇ ਰਾਹਤ ਪੈਕੇਜ ਕੋਈ ਨਹੀਂ ਭੇਜਿਆ।
ਸਰ, ਜ਼ਮੀਨੀ ਹਕੀਕਤ ਕੀ ਹੈ?
ਜ਼ਮੀਨੀ ਹਕੀਕਤ ਇਹ ਹੈ ਕਿ ਅੱਜ ਪੰਜਾਬ ਦੇ ਜਿਹੜੇ ਲੋਕ ਹੈ, ਉਹ ਜਿੱਥੇ ਜਿੱਥੇ ਹੜ੍ਹ ਆਇਆ, ਉਹ ਬਹੁਤ ਬੁਰਾ ਉਸ ਏਰੀਏ ਦਾ ਹਾਲ ਹੈ। ਲੋਕਾਂ ਦੀ ਫਸਲ ਦੋ ਸਾਲ ਉਸ ਕੰਮ ਨਹੀਂ ਆਉਂਦੇ, ਦਸ ਦਸ ਅੱਠ ਅੱਠ ਦਸ ਦਸ ਫੁੱਟ ਰੇਤ ਉੱਥੇ ਆ ਗਈ ਹੈ ਤੇ ਮਾਂ ਗਾਇਆਂ ਮੱਝਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਰੇਤ ਉੱਥੇ ਰੇਤ ਆਈ ਗਈ ਹੈ, ਰੇਤ ਆਈ ਪਈ ਹੈ। ਉਹ ਵੀ ਦੱਸ ਦਿਓ ਵੀ ਭਾਰਤੀ ਜਨਤਾ ਪਾਰਟੀ ਉੱਥੇ ਆਪਣੇ ਤੌਰ ਦੇ ਉੱਪਰ ਟਰੈਕਟਰਾਂ ਨਾਲ ਉਸ ਰੇਤ ਨੂੰ ਸਫਾਈ ਕਰਵਾ ਰਹੀ ਹੈਗੀ ਹੈ। ਅਸੀਂ ਟੀਮਾਂ ਬਣਾਈਆਂ ਹੈਗੀਆਂ ਸਟੇਟ ਲੈਵਲ ਦੇ, ਹਰ ਜ਼ਿਲ੍ਹੇ ਦੇ ਵਿੱਚੋਂ ਟਰੈਕਟਰ ਉੱਥੇ ਜਾ ਰਹੇ ਨੇ ਕਿਸਾਨਾਂ ਦੀ ਮਦਦ ਦੇ ਲਈ ਵੀ ਰੇਤ ਉੱਥੋਂ ਨਿਕਲਵਾ ਕੇ, ਔਰ ਉਹਨਾਂ ਨੂੰ ਬੀਜ ਦਾ ਵੀ ਇੰਤਜ਼ਾਮ ਕੀਤਾ ਜਾ ਰਿਹਾ ਕਿਉਂਕਿ ਕਣਕ ਪੀਸਣ ਦਾ ਬਿਜਾਈ ਦਾ ਸੀਜ਼ਨ ਆ ਰਿਹਾ ਹੈਗਾ, ਉਹਨਾਂ ਦਾ ਬੀਜ ਵੀ ਸਾਰਾ ਰੁੜ
ਭਾਰਤੀ ਜਨਤਾ
ਸਰ, BJP ਆਪਣੇ ਪੱਧਰ ਤੇ ਕੰਮ ਕਰ ਰਹੀ ਹੈ।
ਗਿਆ।
ਇਹ ਕੰਮ ਜਿਹੜਾ ਰਾਹਤ ਪੈਕ, ਜੇ ਅਸੀਂ ਆਪਣਾ ਇੱਕ ਸਟੋਰ ਬਣਾ ਕੇ ਸਾਰੇ ਲੋਕਾਂ ਨੂੰ ਜਿਹੜੀ ਜਿਹੜੀ ਤਾਂ ਦੀ ਜ਼ਰੂਰਤ ਹੈ, ਜਿੰਨਾ ਅਸੀਂ ਭਾਰਤੀ ਜਨਤਾ ਪਾਰਟੀ ਕਰਦੇ, ਸਾਡੇ ਕਾਰਜਕਰਤਾ ਉੱਥੇ ਲੱਗੇ ਹੋਏ ਹੈ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਹੈ, ਤਾਂ ਅਸੀਂ ਉਸ ਇਲਾਕੇ ਦੇ ਵਿੱਚ ਜਿੱਥੋਂ ਟਰੈਕਟਰ ਲਏ ਹੈ, ਆਪਣੇ ਕਾਰਜਕਰਤਾ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਬਈ ਉਸ ਏਰੀਏ ਦੇ ਵਿੱਚ ਜਾ ਕੇ ਰੇਤ ਹਟਾਣੀ ਹੈ, ਉਹਨਾਂ ਦੀ ਫਸਲ ਜ਼ਮੀਨ ਠੀਕ ਹੋ ਸਕੇ, ਉਹ ਅਸੀਂ ਮਦਦ ਕਰਨ ਲਈ ਲੱਗੇ ਹੋਏ ਹਾਂ।
ਕੀ ਲੱਗਦਾ ਜਿਨ੍ਹਾਂ ਦੇ ਫਸਲਾਂ ਤਬਾਹ ਹੋ ਗਈਆਂ ਉਹਨਾਂ ਨੂੰ ਮੁਆਵਜ਼ਾ ਮਿਲੂਗਾ?
ਬਿਲਕੁਲ ਮਿਲੂਗਾ ਜੀ ਮੁਆਵਜ਼ਾ, ਮਿਲ ਮੁਆਵਜ਼ਾ ਦਵਾ ਕੇ ਹਟਾਂਗੇ ਜੀ, ਕਰਾਂਗੇ।
ਲੋਕਾਂ ਨੂੰ ਇਹ ਉਮੀਦ ਹੈ ਕਿ ਜਿਹੜਾ ਇਹ ਮੁਆਵਜ਼ਾ ਮਿਲੂਗਾ ਸਾਨੂੰ ਸ਼ਾਇਦ ਪੰਜਾਬ ਸਰਕਾਰ ਤੋਂ ਨਾ ਮਿਲੇ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਮੁਆਵਜ਼ਾ ਕੇਂਦਰ ਨੇ ਇਹਨਾਂ ਨੂੰ ਭੇਜਿਆ ਸੀ।
ਜੀ।
ਜਿਸ ਦਿਨ ਨੌ ਸਤੰਬਰ ਨੂੰ ਮੋਦੀ ਜੀ ਉੱਥੇ ਆਏ ਨੇ, ਹੜ੍ਹ ਪੀੜਤਾਂ ਨੂੰ ਮਿਲੇ ਨੇ, ਗੁਰਦਾਸਪੁਰ ਦੇ ਵਿੱਚ ਮੀਟਿੰਗ ਹੋਈ ਹੈ, ਉਹਨਾਂ ਨੇ ਸਾਰੇ ਏਰੀਆ ਦਾ ਉੱਥੇ ਹਵਾਈ ਸਰਵੇਖਣ ਵੀ ਕੀਤਾ। ਬਾਅਦ ਚ ਅਧਿਕਾਰੀਆਂ ਨਾਲ ਜਦੋਂ ਮੀਟਿੰਗ ਹੋਈ ਉੱਥੇ ਅਸੀਂ ਵੀ ਉੱਥੇ ਮੌਜੂਦ ਥੇ ਉਸ ਮੀਟਿੰਗ ਦੇ ਵਿੱਚ, ਬਾਈ ਚਾਂਸ ਮੇਰੀ ਡਿਊਟੀ ਲੱਗੀ ਉੱਥੇ। ਸਾਡੇ ਸਾਹਮਣੇ ਕਿਸਾਨਾਂ ਨੇ ਮੋਦੀ ਨੂੰ ਇਹ ਕਿਹਾ ਵੀ ਜਿਹੜਾ ਤੁਸੀਂ ਇਹਨਾਂ ਨੂੰ ਸਾਡੀ ਮਦਦ ਕਰਨੀ ਚਾਹੁੰਦੇ ਹੋ, ਜਿਹੜਾ ਤੁਸੀਂ ਸਾਨੂੰ ਫੰਡ ਦੇਣਾ ਚਾਹੁੰਦੇ ਹੋ, ਇਹ ਸਾਨੂੰ ਸਾਡੀ ਬੇਨਤੀ ਹੈ ਕਿ ਫੰਡ ਸਿੱਧਾ ਸਾਡੇ ਖਾਤੇ 'ਚ ਡਾਇਰੈਕਟ ਸਾਡੇ ਖਾਤੇ 'ਚ ਆਵੇ। ਸਾਨੂੰ ਪੰਜਾਬ ਸਰਕਾਰ ਦੇ ਉੱਪਰ ਭਰੋਸਾ ਨਹੀਂ ਹੈ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਹੜਾ ਫੰਡ ਭੇਜਿਆ ਸੀਗਾ ਉਹ ਸਰਕਾਰ ਕਹਿੰਦੀ ਵਾਪਸ ਚਲਾ ਗਿਆ। ਫਿਰ ਮੋਦੀ ਜੀ ਆਪ ਬੋਲੇ ਉੱਥੇ, ਮੋਦੀ ਜੀ ਨੇ ਕਿਹਾ ਬਈ ਇਹ ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ, ਜਿਹੜਾ ਸਰਕਾਰ ਵੱਲੋਂ ਇੱਕ ਵਾਰੀ ਕੇਂਦਰ ਵੱਲੋਂ ਫੰਡ ਆ ਜਾਂਦਾ ਹੁੰਦਾ ਕਦੇ ਵਾਪਸ ਨਹੀਂ ਜਾਂਦਾ ਹੁੰਦਾ। ਇਹ ਇੱਕ ਨਿਯਮ ਹੈ, ਆਪਾਂ ਸਾਰੇ ਜਾਣਦੇ ਹਾਂ, ਪੜ੍ਹੇ ਲਿਖੇ ਬੰਦੇ ਬੈਠੇ ਹਾਂ, ਕਿ ਜਦੋਂ ਵੀ ਕੋਈ ਫੰਡ ਆਉਂਦਾ ਹੈ ਉਹ ਜਿਹੜਾ ਸਰਕਾਰ ਯੂਜ਼ ਕਰਦੀ ਹੈ ਉਹਦਾ ਇੱਕ ਯੂਸੀ ਦੇਣਾ ਪੈਂਦਾ, ਜਿਹਨੂੰ ਆਪਾਂ ਯੂਟੀਲਾਈਜੇਸ਼ਨ ਸਰਟੀਫਿਕੇਟ ਕਹਿੰਦੇ ਹਾਂ। ਜਿੰਨੀ ਦੇਰ ਉਹ ਸਰਕਾਰ ਸਟੇਟ ਸਰਕਾਰ ਯੂਸੀ ਨਹੀਂ ਦਿੰਦੀ ਕੇਂਦਰ ਨੂੰ, ਉਨੀ ਦੇਰ ਦੁਬਾਰਾ ਫੰਡ ਨਹੀਂ ਮਿਲਦਾ ਹੁੰਦਾ। ਇਹਨਾਂ ਨੇ ਉਹ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਗੱਲ ਹੈ ਉਹਦਾ ਹਜੇ ਤੱਕ ਯੂਸੀ ਹੀ ਨਹੀਂ ਦਿੱਤਾ। ਉਹ ਕਿਉਂ ਨਹੀਂ ਦਿੱਤਾ ਉਹ ਸਾਰੇ ਜਾਣਦੇ ਆ ਕਿ ਉਹਦੀ ਇਹਨਾਂ ਨੇ ਪੈਸੇ ਦੀ ਦੁਰਵਰਤੋਂ ਕੀਤੀ, ਉਹ ਪੈਸਾ ਕਿਤੇ ਹੋਰ ਵਰਤਿਆ ਗਿਆ, ਐਡਵਰਟਾਈਜ਼ਮੈਂਟ ਦੇ ਵਿੱਚ ਵਰਤਿਆ ਗਿਆ। ਹੁਣ ਉਹ ਅਫਸਰ ਵੀ ਨਹੀਂ ਜਵਾਬ ਦੇ ਸਕਦੇ ਵੀ ਕਿੱਥੇ ਹੈ ਕਿੱਥੇ ਨਹੀਂ। ਉੱਥੇ ਜਦੋਂ ਕੇ ਪੀ ਸਿਨਹਾ ਜਿਹੜੇ ਚੀਫ ਸਕੱਤਰ ਜਿਹੜੇ ਸੀਗੇ ਉੱਥੇ, ਜਦੋਂ ਮੋਦੀ ਜੀ ਨੇ ਪੁੱਛਿਆ ਵੀ ਉਹ ਔਰ ਹੋਰ ਸਾਡੇ ਪੰਜਾਬ ਦੇ ਅਧਿਕਾਰੀ ਸੀ, ਜਾਖੜ ਜੀ ਵੀ ਸੀਗੇ, ਅਸ਼ਵਨੀ ਸ਼ਰਮਾ ਜੀ ਵੀ ਸੀਗੇ, ਵੀ ਜਿਹੜਾ ਪੈਸਾ ਸੀ ਉਹ ਕਿੱਥੇ ਗਿਆ, ਕੋਈ ਉਹਨਾਂ ਨੂੰ ਜਵਾਬ ਨਹੀਂ ਆਇਆ ਉਸ ਚੀਜ਼ ਦਾ। It means clear ਸੀਗਾ ਵੀ ਪੈਸਾ ਇਹ ਕਿਤੇ ਹੋਰ ਵਰਤ ਗਿਆ। ਪੈਸਾ ਜੇ ਹੁਣ ਹੋਵੇ ਤਾਂ ਦੇਣ ਇਹ। ਹੁਣ ਇਹ ਹਾਲਾਤ ਹੈ, ਖਜ਼ਾਨਾ ਇਹਨਾਂ ਦਾ ਬਿਲਕੁਲ ਖਾਲੀ ਪਿਆ।
ਇਹਨਾਂ ਨੂੰ ਹੁਣ ਇਹ ਜਿਹੜੇ ਸਰਕਾਰੀ ਮੁਲਾਜ਼ਮ ਨੇ, ਤੁਸੀਂ ਵੀ ਬਹੁਤ ਲੋਕਾਂ ਦੇ ਕੰਟੈਕਟ ਦੇ ਵਿੱਚ ਰਹਿੰਦੇ ਹੋ, ਬੜੀ ਮੁਸ਼ਕਿਲ ਨਾਲ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ। ਡਿਵੈਲਪਮੈਂਟ ਤਾਂ ਛੱਡੋ ਪਰੇ ਵੀ ਕੀ ਕਰਨੀ ਇਹਨਾਂ ਨੇ, ਪੰਜਾਬ ਦੀ ਡਿਵੈਲਪਮੈਂਟ ਸਾਰੀ ਰੁਕੀ ਪਈ ਹੈ। ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ ਹੋ ਗਏ ਨੇ। ਤੁਸੀਂ ਇਹ ਦੇਖ ਲਓ ਵੀ ਤੁਸੀਂ ਗੂਗਲ ਤੇ ਸਰਚ ਕਰਕੇ ਦੇਖ ਲਓ ਵੀ ਪਹਿਲਾਂ ਦੀ ਸਰਕਾਰਾਂ ਵੇਲੇ ਕਿੰਨਾ ਕੁ ਡਿਵੈਲਪਮੈਂਟ, ਕਿੰਨੀਆਂ ਕੁ ਸੜਕਾਂ ਬਣਦੀਆਂ ਸੀਗੀਆਂ ਤੇ ਇਹਨਾਂ ਦੀ ਸਰਕਾਰ ਦੇ ਹੁੰਦੇ ਕਿੰਨੀਆਂ ਕੁ ਹੁਣ ਸੜਕਾਂ ਬਣੀਆਂ ਹੋਈਆਂ ਹੈਗੀਆਂ। ਸੋ ਮੇਰੇ ਕਹਿਣ ਦਾ ਭਾਵ ਇਹੀ ਹੈ ਕਿ ਜਿਹੜੇ ਹੁਣ ਉਹ ਦਸ ਜ਼ਿਲ੍ਹੇ ਇਫੈਕਟਡ ਨੇ, ਉਹਨਾਂ ਨੂੰ ਲੋਕਾਂ ਨੂੰ ਜੋ ਉਮੀਦ ਹੈ ਉਹ ਭਾਰਤੀ ਜਨਤਾ ਪਾਰਟੀ ਤੋਂ ਉਮੀਦ ਹੈ ਔਰ ਕੇਂਦਰ ਦੀ ਸਰਕਾਰ ਤੋਂ ਉਮੀਦ ਹੈ ਵੀ ਉਹੀ ਸਾਡੀ ਕੋਈ ਮਦਦ ਕਰ ਸਕਦੇ ਨੇ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੀ ਕੋਈ ਮਦਦ ਨਹੀਂ ਕਰ ਸਕਦੀ।
ਮੈਂ ਇਹ ਇਹ ਕਹੇ ਵੀ ਹੁਣ ਪਾਣਗੇ ਉਹਨਾਂ ਦੇ ਖਾਤਿਆਂ 'ਚ ਸਿੱਧੇ, ਕੋਈ ਹੋ ਗਿਆ ਇਹ ਡਿਸੀਜਨ?
ਇਸ ਹਾਂਜੀ ਹਾਂ ਹਾਂ ਉਹਦੇ ਵਿੱਚੋਂ ਅੱਠ ਸੌ ਕੁਛ ਕਰੋੜ ਰੁਪਈਆ ਜਿਹੜਾ ਹੈ ਉਹ ਤਾਂ ਪੰਜਾਬ ਸਰਕਾਰ ਨੂੰ ਆ ਗਿਆ ਇਹਨਾਂ ਦੇ ਖਾਤੇ 'ਚ। ਜਿਹੜਾ ਬਾਕੀ ਦੀ ਜਿਹੜੀ ਪਲੈਨਿੰਗ ਬਣ ਰਹੀ ਹੈ ਵੀ ਜੋ ਕਿਸਾਨਾਂ ਦੀ ਡਿਮਾਂਡ ਹੈ, ਔਰ ਮੋਦੀ ਨੇ ਇਹ ਨਹੀਂ ਕਿਹਾ ਵੀ ਸੋਲਾਂ ਸੌ ਕਰੋੜ ਹੀ ਦੇਣਾ, ਇਹ ਤਾਂ ਇੱਕ ਇਮੀਡੀਏਟਲੀ ਫੌਰੀ ਮਦਦ ਸੀਗੀ। ਉਹ ਤਾਂ ਇੰਨੇ ਖੁੱਲ੍ਹੇ ਦਿਲ ਦੇ ਨੇ ਕਿ ਤੁਸੀਂ ਕੱਲ੍ਹ ਵੀ ਦੇਖਿਆ ਹੋਣਾ ਚਾਲੀ ਹਜ਼ਾਰ ਕਰੋੜ ਰੁਪਏ ਦੀਆਂ ਕਿਸਾਨਾਂ ਲਈ ਸਕੀਮਾਂ ਚਲਾਈਆਂ, ਤੁਸੀਂ ਦੇਖਿਆ ਹੋਣਾ ਟੀ ਵੀ ਦੇ ਉੱਪਰ। ਉਹ ਵੀ ਜੋ ਉਹਨਾਂ ਨੇ ਗੱਲ ਕਹੀ ਸੀ ਨਾ ਅੱਜ ਤੋਂ ਚਾਰ ਸਾਲ ਪਹਿਲਾਂ ਵੀ ਮੈਂ ਚਾਹੁੰਦਾ ਕਿਸਾਨਾਂ ਦਾ ਜੀਵਨ ਸਤਰ ਉੱਚਾ ਹੋਵੇ, ਇਹਨਾਂ ਦੀ ਆਮਦਨੀ ਦੁੱਗਣੀ ਹੋਵੇ, ਉਹ ਅੱਜ ਵੀ ਉਸੇ ਗੱਲ 'ਤੇ ਖੜ੍ਹੇ ਨੇ। ਉਹਨਾਂ ਨੂੰ ਗੁੰਮਰਾਹ ਕਰਕੇ ਅੰਦੋਲਨ ਚਲਾਇਆ ਗਿਆ, ਕਿਸਾਨੀ ਅੰਦੋਲਨ ਚਲਾਇਆ ਗਿਆ। ਅੱਜ ਉਹ ਮੇਰਾ ਖਿਆਲ ਆ ਬਹੁਤ ਲੋਕੀ ਪਛਤਾ ਰਹੇ ਨੇ ਵੀ ਹਾਂ ਜੋ ਮੋਦੀ ਜੀ ਕਹਿ ਰਹੇ ਸੀ ਉਹ ਸਹੀ ਸੀ, ਅਸੀਂ ਇਹ ਲੋਕਾਂ ਦੇ ਬਹਿਕਾਵੇ ਦੇ ਵਿੱਚ ਆ ਗਏ, ਅਸੀਂ ਅੰਦੋਲਨ ਕੀਤਾ ਔਰ ਉਸੇ ਅੰਦੋਲਨ ਦਾ ਫਾਇਦਾ ਉਠਾ ਕੇ ਇਹ ਸਰਕਾਰ ਬਣੀ, ਸਾਰੇ ਆਪਾਂ ਜਾਣਦੇ ਹੀ ਹਾਂ। ਅੱਜ ਪੂਰਾ ਪੰਜਾਬ ਪਛਤਾ ਰਿਹਾ ਹੈ ਕਿ ਅਸੀਂ ਕਿਵੇਂ ਇਹਨਾਂ ਨੂੰ ਇੱਕ ਅੱਖਾਂ ਮੀਚ ਕੇ, ਕੋਈ ਕੈਂਡੀਡੇਟ ਨਹੀਂ ਦੇਖਿਆ, ਕਿਸੇ ਨੇ ਕੁਛ ਨਹੀਂ ਦੇਖਿਆ, ਇਹ ਜਾ ਕੇ ਝਾੜੂ ਦਾ ਬਟਨ ਦੱਬ ਕੇ ਸਰਕਾਰ ਬਾਨਵੇਂ ਐਮ ਐਲ ਏ ਦੀ ਲਿਆ ਕੇ ਬਣਵਾਤੀ ਹੈਗੀ ਹੈ। ਅੱਜ ਮੇਰਾ ਖਿਆਲ ਹੈ ਜੇ ਇਲੈਕਸ਼ਨ ਹੋ ਜਾਣ ਹੁਣ ਤਾਂ ਹਜੇ ਚਲੋ ਪੰਦਰਾਂ ਸੋਲਾਂ ਮਹੀਨੇ ਰਹਿੰਦੇ ਨੇ, ਸਾਨੂੰ ਨਹੀਂ ਲੱਗਦਾ ਵੀ ਵੀਹ ਤੋਂ ਵੱਧ ਇਹਨਾਂ ਦੇ ਐਮ ਐਲ ਏ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਆਉਣਗੇ। ਸੋ ਸਾਡੇ 'ਚ ਸੁਖਵਿੰਦਰ ਸਿੰਘ ਗੋਲਡੀ ਜੋ ਪੰਜਾਬ ਦੇ ਉਪ ਕੈਸ਼ੀਅਰ ਵੀ ਨੇ, ਮੋਹਾਲੀ ਜ਼ਿਲ੍ਹੇ ਦੇ ਪ੍ਰਧਾਨ ਵੀ ਰਹੇ ਨੇ ਔਰ ਸਾਡੇ ਖਰੜ ਹਲਕੇ ਤੋਂ ਸੰਭਾਵਿਤ ਵਿਧਾਨ ਸਭਾ ਦੇ ਉਮੀਦਵਾਰ ਵੀ ਨੇ, ਇਹਨਾਂ ਦੀ ਜੋ ਪ੍ਰਦੇਸ਼ ਵੱਲੋਂ ਡਿਊਟੀ ਲੱਗੀ ਸੀ ਵਿਸਤਾਰ ਦੇ ਨਾਲ ਇਹਨਾਂ ਨੇ ਦੱਸਿਆ ਵੀ ਇਹ ਬਾੜ ਜਿਹੜੀ ਹੈ ਇਹ ਪ੍ਰਮਾਤਮਾ ਦੀ ਕਰੋਪੀ ਤਾਂ ਚਲੋ ਸੀਗੀ ਸੀਗੀ, ਜੋ ਉੱਪਰੋਂ ਪਾਣੀ ਆਇਆ ਪਹਾੜਾਂ 'ਚੋਂ ਉਹਨੂੰ ਰੋਕਿਆ ਤਾਂ ਨਹੀਂ ਜਾ ਸਕਦਾ, ਪਰ ਜੇ ਇਹਦੇ ਸਹੀ ਪ੍ਰਬੰਧ ਕੀਤੇ ਹੁੰਦੇ ਤਾਂ ਕਾਫੀ ਹੱਦ ਤੱਕ ਲੋਕਾਂ ਨੂੰ ਇਸ ਤੋਂ ਰਾਹਤ ਮਿਲ ਸਕਦੀ ਸੀ। ਗੋਲਡੀ ਜੀ ਦਾ ਔਰ ਤੁਹਾਡੇ ਸਾਰੇ ਭਾਈਆਂ ਦਾ ਇੱਥੇ ਆਉਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।